ਇਤਿਹਾਸਕਾਰ ਲਿਖਦੇ ਹਨ ਕਿ ਸਤਿਗੁਰਾਂ ਦੇ ਅੱਠ ਮਹਿਲ ਸਨ। ਮੇਨ ਮਾਤਾ ਕ੍ਰਿਸ਼ਨ ਕੌਰ ਜੀ ਦਾ ਨਾਮ ਆਉਂਦਾ ਹੈ ਇਤਿਹਾਸ ਦੇ ਵਿੱਚ। ਜਿਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਦੇ ਦੋ ਆਨੰਦ ਕਾਰਜ ਹੋਏ ਸਨ, ਤਾਂ ਉੱਥੇ ਪ੍ਰਚਲਿਤ ਮਾਤਾ ਗੰਗਾ ਜੀ ਹੋਏ ਸਨ। ਉਹਨਾਂ ਦੇ ਦੂਸਰੇ ਮਹਿਲ ਮਾਤਾ ਰਾਮਦੇਈ ਜੀ ਸਨ। ਜਦੋਂ ਮਾਤਾ ਰਾਮਦੇਈ ਜੀ ਦੇ ਨਾਲ ਸਭ ਤੋਂ ਪਹਿਲਾਂ ਆਨੰਦ ਕਾਰਜ ਹੋਇਆ ਸਤਿਗੁਰਾਂ ਦਾ, ਗੁਰੂ ਅਰਜਨ ਦੇਵ ਮਹਾਰਾਜ ਦਾ, ਤੇ ਸਾਧ ਸੰਗਤ ਜੀ, ਉਸ ਵੇਲੇ ਫਿਰ ਉਹਨਾਂ ਦੇ ਕੁੱਖੋਂ ਭਾਗ ਨਹੀਂ ਲੱਗਾ। ਮਾਤਾ ਰਾਮਦੇਈ ਜੀ ਦੇ ਹੀ ਕਹਿਣ ਤੇ ਸਤਿਗੁਰਾਂ ਨੇ ਮਾਤਾ ਗੰਗਾ ਜੀ ਦੇ ਨਾਲ ਆਨੰਦ ਕਾਰਜ ਕਰਨਾ ਕੀਤੇ, ਜਿਨ੍ਹਾਂ ਦੀ ਕੁੱਖੋਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਅਵਤਾਰ ਲੈਣਾ ਕੀਤਾ। ਫੇਰ ਸਤਿਗੁਰਾਂ ਦੇ ਪੰਜ ਪੁੱਤਰ ਅਤੇ ਇੱਕ ਪੁੱਤਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੇ ਅਵਤਾਰ ਧਾਰਨਾ ਕੀਤਾ। ਬਾਬਾ ਅਟਲ ਰਾਏ, ਬਾਬਾ ਅਣੀ ਰਾਏ, ਬਾਬਾ ਸੂਰਜਮੱਲ, ਬਾਬਾ ਗੁਰਦਿੱਤਾ ਜੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਬੀਬੀ ਵੀਰੋ ਜੀ। ਬੀਬੀ ਵੀਰੋ ਸਭ ਤੋਂ ਛੋਟੇ, ਉਹ ਤੋਂ ਵੱਡੇ ਬਾਬਾ ਗੁਰੂ ਤੇਗ ਬਹਾਦਰ ਮਹਾਰਾਜ ਤੇ ਸਾਧ ਸੰਗਤ ਜੀ ਤੇ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਦੇ ਘਰ ਹੁਣ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੇ ਅਵਤਾਰ ਲੈਣਾ ਕੀਤਾ। ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦੇ ਹੁਣ ਅੱਠ ਮਹਿਲ ਸਨ। ਮਾਤਾ ਕ੍ਰਿਸ਼ਨ ਕੌਰ ਜੀ, ਮਾਤਾ ਚੰਦ ਕੌਰ ਜੀ, ਮਾਤਾ ਪ੍ਰੇਮ ਕੌਰ ਜੀ, ਮਾਤਾ ਅਨੋਖੀ ਜੀ। ਤੇ ਸਾਧ ਸੰਗਤ ਜੀ, ਇਹ ਜਿਹੜੇ ਮਹਿਲ ਸਨ, ਇਹ ਅੱਠ ਸਨ। ਤੇ ਇਹ ਅੱਠੇ ਜਿਹੜੇ ਮਹਿਲ ਸਨ, ਕੁਛ ਨਾਮ ਵਿਸਰ ਗਏ। ਤੇ ਸਾਧ ਸੰਗਤ ਜੀ, ਇਹ ਇੱਕ ਰਾਜਾ ਹੋਇਆ ਹੈ ਅਨੂਪਪੁਰ ਦਾ। ਸਤਿਗੁਰੂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਕੋਲ ਇੱਕ ਵਾਰ ਦਰਸ਼ਨ ਕਰਨ ਵਾਸਤੇ ਆਏ ਸਨ ਤੇ ਉਦੋਂ ਦਰਸ਼ਨ ਜਦੋਂ ਕੀਤੇ ਤੇ ਪੁੱਤਰ ਨੂੰ ਦੇਖਿਆ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੂੰ, ਤੇ ਆਪਣੀਆਂ ਅੱਠੇ ਪੁੱਤਰੀਆਂ ਜਿਹੜੀਆਂ ਨੇ ਸਤਿਗੁਰਾਂ ਦੇ ਆਸ਼ੀਰਵਾਦ ਦੇ ਨਾਲ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਆਏ ਕਰਨ ਤੇ ਆਪਣੇ ਅੱਠੀਆਂ ਅੱਠੇ ਜਿਹੜੀਆਂ ਪੁੱਤਰੀਆਂ ਸਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੂੰ ਵਿਆਹ ਦਿੱਤੀਆਂ ਸਨ। ਸੋ ਇਸ ਤਰ੍ਹਾਂ ਸਾਧ ਸੰਗਤ ਜੀ ਉਹਨਾਂ ਦਾ ਜੀਵਨ ਬਤੀਤ ਹੁੰਦਾ ਹੈ। ਤੇ ਅੱਗੇ ਫਿਰ ਗੁਰੂ ਹਰਕ੍ਰਿਸ਼ਨ ਮਹਾਰਾਜ ਆਉਂਦੇ ਹਨ ਮਾਤਾ ਕ੍ਰਿਸ਼ਨ ਕੌਰ ਜੀ ਦੇ ਕੁੱਖੋਂ। ਤੇ ਇਸੇ ਤਰ੍ਹਾਂ ਜਿਹੜੀ ਇਹ ਸੋਢੀਆਂ ਦੀ ਅੰਸ਼ ਵੰਸ਼ ਹੈ, ਇਹ ਚੱਲਦੀ ਆ ਰਹੀ ਹੈ।